ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਹੈ ਚੈਨਲ YouTube Wale Farmer ਤੇ। ਅੱਜ ਅਸੀਂ ਜੋ ਜਾਣਕਾਰੀ ਲੈ ਕੇ ਆਏ ਹਾਂ, ਉਹ ਤੁਹਾਡੇ ਤੱਕ ਸ਼ੇਅਰ ਕਰਨੀ ਜ਼ਰੂਰੀ ਬਣਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਗਰਮ ਰੁੱਤ ਜਿਹੜੀ ਹੈ ਉਹ ਪੀਕ ਪੁਆਇੰਟ ਤੇ ਚੱਲਣੀ ਸ਼ੁਰੂ ਹੋ ਚੁੱਕੀ ਹੈ, ਜਿਸ ਦਾ ਕਿ ਅਸਰ ਆਉਂਦੇ ਦਿਨਾਂ ਦੇ ਵਿੱਚ ਝੋਨੇ ਦੀ ਪਨੀਰੀ ਦੀ ਲੁਆਈ ਦੇ ਉੱਪਰ ਬਹੁਤ ਜ਼ਿਆਦਾ ਫਰਕ ਪੈਣ ਵਾਲਾ ਹੈ, ਕਿਉਂਕਿ ਪੰਜਾਬ ਦੇ ਵਿੱਚ 15 ਤਰੀਕ ਤੋਂ ਝੋਨੇ ਦੀ ਲੁਆਈ ਦੀ ਪਨੀਰੀ ਦਾ ਕੰਮ ਸ਼ੁਰੂ ਹੋ ਜਾਵੇਗਾ ਤੇ ਮੌਸਮ ਦਾ ਕੀ ਹੱਥ ਰਹੇਗਾ, ਕੀ ਰੋਲ ਰਹੇਗਾ ਉਹਦੇ ਵਿੱਚ, ਸਾਰੀ ਗੱਲ ਡਿਸਕਸ ਕਰਾਂਗੇ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਜਾਂ ਫਿਰ ਲਗਾਤਾਰ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਸਾਰੀ ਨੋਟੀਫਿਕੇਸ਼ਨ ਔਨ ਕਰ ਦਿਓ। ਵੀਡੀਓ ਪਸੰਦ ਆਉਂਦੀ ਹੈ, ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕਮੈਂਟ ਬਾਕਸ ਦੇ ਵਿੱਚ ਆਪਣਾ ਜ਼ਿਲ੍ਹਾ, ਸ਼ਹਿਰ ਜਾਂ ਪਿੰਡ ਦਾ ਨਾਮ ਜ਼ਰੂਰ ਲਿਖਿਓ ਤੇ ਚਲਦੀ ਚਲਦੀ ਵੀਡੀਓ ਅਗਰ ਪਸੰਦ ਆਉਂਦੀ ਹੈ ਤਾਂ ਕਮੈਂਟ ਬਾਕਸਾਂ ਦੇ ਵਿੱਚ ਆਪਣਾ ਧੰਨਵਾਦ ਜ਼ਰੂਰ ਲਿਖਿਓ ਸਾਨੂੰ, ਠੀਕ ਹੈ ਜੀ। ਚਲਦੀ ਵੀਡੀਓ WhatsApp ਗਰੁੱਪਾਂ ਦੇ ਵਿੱਚ, Facebook ਦੇ ਵਿੱਚ ਸ਼ੇਅਰ ਕਰ ਦਿਓ ਤਾਂ ਕਿ ਬਾਕੀ ਕਿਸਾਨ ਵੀਰਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਬਾਕੀ ਗੱਲ ਕਰ ਲੈਂਦੇ ਆ ਜੀ ਅਗਰ ਇਹ ਅੱਜ ਦੇ ਦਿਨ ਦੀ, ਤਾਂ ਅੱਜ ਦਾ ਦਿਨ ਦਾ ਮੌਸਮ ਜਿਹੜਾ ਹੈ ਬਹੁਤ ਜ਼ਿਆਦਾ ਗਰਮ ਰਹਿਣ ਦੀ ਉਮੀਦ ਦਿਖਾਈ ਦੇ ਰਹੀ ਹੈ। ਪੰਜਾਬ ਦੇ ਵਿੱਚ ਦੁਪਹਿਰ ਦੇ ਵੇਲੇ ਟੈਂਪਰੇਚਰ 40 ਡਿਗਰੀ ਤੋਂ ਪਾਰ ਜਾਂਦਾ ਦਿਖਾਈ ਦੇ ਰਿਹਾ, ਜਿਸ ਦਾ ਕਿ ਅਸਰ ਝੋਨੇ ਦੀ ਪਨੀਰੀ ਬੀਜਣ ਦੇ ਉੱਪਰ ਅਸਰ ਪੈਂਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਅਗਰ ਕੋਈ ਕਿਸਾਨ ਵੀ ਸਵੇਰ ਵੇਲੇ ਪਾਣੀ ਲਗਾਉਂਦਾ ਹੈ ਝੋਨੇ ਦੀ ਪਨੀਰੀ ਦੇ ਵਿੱਚ, ਤਾਂ ਉਹ ਦੁਪਹਿਰ ਦੇ ਵੇਲੇ ਪਨੀਰੀ ਮੱਚਣ ਦੇ ਚਾਂਸ ਜ਼ਿਆਦਾ ਬਣ ਜਾਂਦੇ ਹਨ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਪਾਣੀ ਦੇਖ ਕੇ ਲਗਾਓਗੇ, ਜ਼ਿਆਦਾ ਪਾਣੀ ਨਹੀਂ ਖੜ੍ਹਾ ਕਰੋਗੇ, ਕਿਉਂਕਿ ਅਗਰ ਪਾਣੀ ਜ਼ਿਆਦਾ ਖੜ੍ਹਾ ਹੋਵੇਗਾ, ਦੁਪਹਿਰ ਵੇਲੇ ਪਾਣੀ ਗਰਮ ਹੁੰਦਾ ਹੈ ਤੇ ਉਹ ਝੋਨੇ ਦੀ ਪਨੀਰੀ ਨੂੰ ਮਚਾ ਸਕਦਾ ਹੈ। ਜਰਮੀਨੇਸ਼ਨ ਘੱਟ ਹੋਵੇਗੀ ਤਾਂ ਓਬਵੀਅਸ ਜਿਹੀ ਗੱਲ ਹੈ ਜੀ, ਆਪਾਂ ਜ਼ਿਆਦਾ ਝਾੜ ਨਹੀਂ ਲੈ ਪਾਵਾਂਗੇ, ਪਨੀਰੀ ਵੀ ਉਸ ਹਿਸਾਬ ਦੀ ਹੋਵੇਗੀ, ਬਿਮਾਰ ਪਨੀਰੀ ਪੈਦਾ ਹੋਵੇਗੀ। ਤੇ ਆਪਣਾ ਪਾਣੀ ਪਨੀਰੀ ਨੂੰ ਉਸ ਹਿਸਾਬ ਦਾ ਲਗਾਓ। ਕਿਸੇ ਨੇ ਅਗਰ ਕੋਈ ਚਾਰਾ, ਮੱਕੀ, ਚਰੀ, ਬਾਜਰਾ ਬੀਜਣਾ ਹੈ ਤਾਂ ਰੌਣੀਆਂ ਕਰ ਲਓ। ਰੌਣੀ ਕਰਕੇ ਜਲਦੀ ਤੋਂ ਜਲਦੀ ਬੀਜ ਦਿਓ, ਕਿਉਂਕਿ ਧੁੱਪ ਬਹੁਤ ਜ਼ਿਆਦਾ ਕੜਾਕੇ ਦੀ ਪੈਣ ਵਾਲੀ ਹੈ। ਆਉਂਦੇ ਦਿਨਾਂ ਦੀ ਗੱਲ ਕਰੀਏ, 17, 18 ਤੇ 19, ਇਹ 3 ਦਿਨ ਨੇ ਜਿਹੜੇ ਇਹ ਲੂ ਵਰਗਾ ਮਾਹੌਲ ਬਣਾਉਂਦੇ ਪੰਜਾਬ ਦੇ ਵਿੱਚ ਦਿਖਾਈ ਦੇ ਰਹੇ ਨੇ। ਮਈ ਮਹੀਨੇ ਦੇ ਵਿੱਚ ਪੀਕ ਪੁਆਇੰਟ ਦੇ ਉੱਪਰ ਗਰਮੀ ਪੈਣ ਵਾਲੀ ਹੈ ਇਹਨਾਂ ਦਿਨਾਂ ਦੇ ਵਿੱਚ, 17, 18 ਤੇ 19 ਤਰੀਕ ਨੂੰ। ਇਹਨਾਂ ਦਿਨਾਂ ਦੇ ਵਿੱਚ ਟੈਂਪਰੇਚਰ ਜਿਹੜਾ ਉਹ 40 ਡਿਗਰੀ ਤੋਂ ਪੰਜਾਬ ਦੇ ਵਿੱਚ ਪਾਰ ਜਾਂਦਾ ਦਿਖਾਈ ਦੇ ਰਿਹਾ ਹੈ। 40 ਡਿਗਰੀ ਤੋਂ ਪਾਰ ਜਾਣ ਦੀ ਉਮੀਦ ਹੈ ਕਿ ਲੂ ਵਰਗੇ ਮਾਹੌਲ ਬਣਨਗੇ। ਤੇ ਬਾਕੀ ਜੋ ਵੀ ਤੁਸੀਂ ਅਗਰ ਬਿਜਾਈ ਕਰਨੀ ਹੈ ਕਿਸੇ ਤਰੀਕੇ ਦੀ, ਤਾਂ ਉਹਨਾਂ ਨੂੰ ਟਾਈਮ ਲੱਗਦੇ ਰੌਣੀ ਵਧੀਆ ਕਰਕੇ ਖੇਤ ਨੂੰ ਛੇਤੀ ਤੋਂ ਛੇਤੀ ਬੀਜ ਦਿਓ। ਜ਼ਿਆਦਾ ਸੁੱਕੇ ਖੇਤ ਬੀਜੋਗੇ ਤਾਂ ਜਰਮੀਨੇਸ਼ਨ ਘੱਟ ਹੋਵੇਗੀ, ਬੀਜ ਘੱਟ ਜੰਮੇਗਾ ਤੇ ਆਪਣੀ ਪੈਦਾਵਾਰ ਵੀ ਘੱਟ ਹੋਵੇਗੀ। ਤੋ ਇਹ ਸੀ ਅਪਡੇਟ ਅੱਜ ਦੇ ਦਿਨ ਦੀ। ਕੋਈ ਬਹੁਤ ਵੱਡੀ ਕਾਰਵਾਈ ਨਹੀਂ ਹੈ, ਹਵਾ ਦਾ ਰੁੱਖ ਥੋੜ੍ਹਾ ਬਹੁਤਾ ਰਹੇਗਾ ਤੇ ਬਾਕੀ ਕੋਈ ਵੱਡੀ ਕਾਰਵਾਈ ਪੈਂਦੀ ਨਹੀਂ ਦਿਖਾਈ ਦੇ ਰਹੀ। ਅਗਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਜੀ। ਕਮੈਂਟ ਬਾਕਸ ਵਿੱਚ ਆਪਣਾ ਪਿੰਡ, ਸ਼ਹਿਰ ਜਾਂ ਜ਼ਿਲ੍ਹਾ ਜ਼ਰੂਰ ਲਿਖਿਓ। ਚੈਨਲ ਸਬਸਕ੍ਰਾਈਬ ਕਰਿਓ, WhatsApp ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ ਜੀ। ਬਾਕੀ ਜਦੋਂ ਵੀ ਆਪਾਂ ਮੌਸਮ ਦੀ ਜਾਣਕਾਰੀ ਜਾਂ ਖੇਤੀਬਾੜੀ ਦੇ ਰਿਲੇਟਡ ਜਾਂ ਸੰਦਾਂ ਦੇ ਸੰਬੰਧੀ, ਟਰੈਕਟਰਾਂ ਦੇ ਸੰਬੰਧੀ ਕੋਈ ਵੀਡੀਓ ਅਪਲੋਡ ਕਰਾਂਗੇ, ਉਹ ਤੁਹਾਡੇ ਤੱਕ ਤਾਂ ਹੀ ਪਹੁੰਚੇਗੀ ਅਗਰ ਤੁਸੀਂ ਚੈਨਲ ਸਾਡਾ ਸਬਸਕ੍ਰਾਈਬ ਕੀਤਾ ਹੋਵੇਗਾ ਜੀ।
ਬਾਕੀ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ।